ਬਟਾਲਾ ਕਾਦੀਆਂ ਰੋਡ ਤੇ ਇੱਕ ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ। ਸਥਾਨਕ ਪੁਲਿਸ ਨੂੰ ਦੁਪਹਿਰ ਬਾਰਾਂ ਵਜੇ ਸੂਚਨਾ ਮਿਲੀ ਕਿ ਇੱਕ ਨੌਜਵਾਨ ਦੀ ਲਾਸ਼ ਰਜਾਈ ਵਿੱਚ ਲਪੇਟ ਕੇ ਗੰਦੇ ਨਾਲੇ ਵਿੱਚ ਪਈ ਮਿਲੀ ਹੈ, ਜਿਸ ਤੇ ਪੁਲਿਸ ਤੁਰੰਤ ਹਰਕਤ ਵਿੱਚ ਆ ਕੇ ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਬਾਹਰ ਕੱਢੀ ਗਈ। ਲਾਸ਼ ਦੀ ਸ਼ਨਾਖਤ ਸਾਹਿਲ ਪੁੱਤਰ ਜੀਤਾ ਵਾਸੀ ਬਾਲਮੀਕ ਮੁਹੱਲਾ ਕਾਦੀਆਂ ਵਜੋਂ ਹੋਈ ਹੈ। ਮ੍ਰਿਤਕ ਦੀ ਮਾਂ ਪੰਮੀ ਨੇ ਦੱਸਿਆ ਕਿ ਉਸ ਦੇ ਪੁੱਤਰ ਨੂੰ ਉਸ ਦੇ ਦੋਸਤ ਕੱਲ੍ਹ ਦੁਪਹਿਰੇ ਇੱਕ ਵਜੇ ਆਪਣੇ ਨਾਲ ਲੈ ਕੇ ਗਏ ਸੀ।
ਕਦੋਂ ਦਾ ਗਿਆ ਸੀ ਘਰੋਂ?
ਘਰੋਂ ਕੱਲ ਦਾ ਗਿਆ ਇੱਕ ਡੇਢ ਵਜੇ ਦਾ।
ਕੀ ਕਹਿ ਗਿਆ?
ਪਤਾ ਨਹੀਂ ਮੈਨੂੰ, ਮੈਂ ਤੇ ਕੰਮ ਤੇ ਗਈ।
ਤੇ ਤੂੰ ਵੇਖ, ਤੂੰ ਤੇ ਵਸਾਹ ਨਹੀਂ ਖਾਂਦੀ ਹੁੰਦੀ, ਤੂੰ ਤੇ ਮੰਗਰ।
ਮੈਂ ਵਸਾ ਨਹੀਂ ਖਾਂਦੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ।
ਹਾਂ, ਅੱਛਾ।
ਨਾਲ ਤਿੰਨ ਜਣੇ ਮੁੰਡੇ ਸੀ ਉਹਦੇ ਨਾਲ, ਆਪ ਦੋ ਆ ਗਏ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਏ ਆ।
ਕਿਹੜੇ ਸੀ ਮੁੰਡੇ ਉਹ?
ਮੈਨੂੰ ਨਹੀਂ ਪਤਾ ਕਿੱਥੇ ਛੱਡ ਆਏ ਆ।
ਮੁੰਡਿਆਂ ਦੀ ਪਛਾਣ?
ਨਾਲ ਆ ਸੁਮੀ ਤੇ ਤੇ ਨਾਲ ਕੁੱਟਾ ਸੀ। ਮੈਂ ਇਹਨਾਂ ਨੂੰ ਰਾਤ ਦੀ ਕਹਿਣੀ, ਮੇਰਾ ਮੁੰਡਾ ਲੱਭ ਕੇ ਲਿਆ ਦੋ, ਮੇਰਾ ਮੁੰਡਾ ਲੱਭ ਕੇ ਲਿਆ ਦੋ।
ਜੀਤਾ ਮੇਰਾ ਨਾਂ, ਸਾਹਿਲ ਇਹਦਾ ਨਾਂ ਸੀ। ਇਹ ਕੱਲ ਦਾ ਤਿੰਨ ਵਜੇ ਤੱਕ ਗਿਆ ਘਰੋਂ।
ਖੜਿਆ ਕਿੰਨੇ ਕਿੰਨੇ ਉਹਨਾਂ ਦਾ ਨਾਮ ਲਓ।
ਖੜੇ ਸਾਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ।
ਕਿੰਨੇ ਵਜੇ ਦਾ ਗਿਆ ਕੱਲ?
ਇਹ ਦੋ ਤਿੰਨ ਵਜੇ ਤੱਕ ਗਿਆ ਘਰੋਂ।
ਰਾਤ ਤੱਕ ਗਿਆ?
ਰਾਤ ਘਰ ਨਹੀਂ ਆਇਆ ਸਾਰੀ।
ਕੀ ਪੁੱਛਿਆ ਨਹੀਂ ਸਾਰੇ ਬਾਕੀ?
ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਚੁੱਕੇ ਆ, ਕਿਉਂਕਿ ਅਸੀਂ ਬਾਅਦ ਚ ਰਿਪੋਰਟ ਤਦ ਕਰਨੀ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ।
ਤੇ ਘਰੋਂ ਦੱਸਣਾ ਕਿਹਨਾਂ ਨੇ ਖੜਿਆ ਵਾ?
ਹਾਂਜੀ।
ਕਿੱਥੋਂ ਮਿਲਿਆ?
ਇਹਨਾਂ ਨੇ ਖੜਿਆ ਘਰੋਂ ਦੱਸ।
ਕਿੱਥੋਂ ਮਿਲਿਆ ਇਹ?
ਘਰੋਂ ਤੇ ਇਹ ਤਿੰਨੇ ਭੱਜੇ ਆ।
ਉਰੇ ਆਓ ਇੱਧਰ, ਇੱਧਰ ਆਓ।
ਇਧਰੋਂ ਇਹ ਖੋਡਾ ਤੇ ਉਹ ਸੰਮੀ ਤੇ ਤੇ ਇਹ ਇਧਰੋਂ ਸਮਾਨ ਲੈ ਕੇ ਤਿੰਨੇ ਭੱਜੇ, ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ।
ਇੱਧਰ ਆਓ। ਭਾਜੀ, ਇੱਕ ਰਿਕੁਐਸਟ ਹੈ, ਕਿੱਥੋਂ ਮਿਲਿਆ ਇਹ?
ਹਾਂਜੀ, ਇਹ ਇੱਥੋਂ ਹੀ ਸਾਨੂੰ ਮਿਲਿਆ। ਮੈਂ ਤੇ ਕੰਮ ਤੋਂ ਆਇਆ ਹੁਣ, ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਲਾਸ਼ ਕਿਸੇ ਦੀ ਪਈ, ਆਣ ਕੇ ਵੇਖ ਲਓ।
ਇਹ ਜੀ ਇੱਕ ਅ, ਸਾਹਿਲ ਪੁੱਤਰ ਜੀਤਾ ਵਾਸੀ ਵਾਲ- ਵਾਲਮੀਕ ਮਹੱਲਾ ਦੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਨ ਰੋਡ ਆ ਆਪਣੇ ਦੁਰਗਾ ਲਾਗੇ, ਤੇ ਇਹਦੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਵੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਉਹ ਕਰਾਂਗੇ। ਦੇਖ ਰਹੇ ਹਾਂ, ਇਹਦਾ ਪੋਸਟਮਾਰਟਮ ਕਰਾਵਾਂਗੇ, ਪਤਾ ਲੱਗੇਗਾ ਕਿ ਹਾਲਾਤ ਨਾਲ ਜਿਹੜੀ ਹੈ ਇਹਦੀ ਮੌਤ ਹੋਈ ਹੈ। ਅਜੇ ਕੁਛ ਨਹੀਂ, ਅਜੇ ਤਾਂ ਇਨੀਸ਼ੀਅਲ ਅਜੇ ਆਈ ਹੈ ਤੁਹਾਡੇ ਸਾਹਮਣੇ, ਦੇਖ ਕੇ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।